ਜੈ ਭੀਮ, ਜੈ ਭਾਰਤ, ਨਮੋ ਬੁੱਧਾ, ਜੈ ਪ੍ਰਬੁੱਧ ਭਾਰਤ। ਤੋਂ ਸਤਿਕਾਰਯੋਗ ਸਾਥੀਓ, ਮੈਂ ਰਮੇਸ਼ ਕੌਲ, chairman doctor B R Ambedkar welfare society ਹਦੀਆਬਾਦ ਤੋਂ। ਚੌਦਾਂ ਅਕਤੂਬਰ ਉੱਨੀ ਸੌ ਛਪੰਜਾ ਨੂੰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਨੇ ਜੋ ਧੰਮ ਕ੍ਰਾਂਤੀ ਕੀਤੀ ਸੀ ਭਾਰਤ ਨੂੰ ਪ੍ਰਬੁੱਧ ਭਾਰਤ ਬਣਾਉਣ ਵਾਸਤੇ, ਉਹ ਦਿਨ ਵੀਹ ਅਕਤੂਬਰ ਦੋ ਹਜ਼ਾਰ ਚੌਵੀ, ਦਿਨ ਐਤਵਾਰ, ਸਮਾਂ ਸ਼ਾਮ ਛੇ ਤੋਂ ਨੌਂ ਵਜੇ doctor B R Ambedkar park, Nakodar road, ਹਦੀਆਬਾਦ ਦੇ ਵਿੱਚ doctor B R Ambedkar welfare society ਵੱਲੋਂ ਇਹ ਅਸ਼ੋਕ ਵਿਜੇ ਦਸ਼ਮੀ ਧੰਮ ਕ੍ਰਾਂਤੀ ਦਿਵਸ ਨੂੰ ਸਮਰਪਿਤ ਦਿਨ ਜਿਹੜਾ ਉਹ ਆਪਾਂ ਮਨਾਉਣ ਜਾ ਰਹੇ ਹਾਂ, ਕਿਉਂਕਿ ਇਹ ਜੋ ਧੰਮ ਕ੍ਰਾਂਤੀ ਦਾ ਜਿਹੜਾ ਆਖਰੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਬੁੱਧ ਅਤੇ ਉਹਨਾਂ ਦਾ ਧੰਮ ਸੁਨੇਹਾ ਆ, ਇਹ ਲੋਕਾਂ ਦੇ ਵਿੱਚ ਲੈ ਕੇ ਜਾਣਾ ਬਹੁਤ ਜ਼ਰੂਰੀ ਹੈ। ਤੇ ਅਸੀਂ ਪਾਰਕ ਦੇ ਵਿੱਚ ਉਹਨਾਂ ਮਹਾਨ ਰਹਿਬਰਾਂ ਦੇ ਜਿਹੜੇ ਸੰਦੇਸ਼ ਆ, ਵਿਚਾਰਧਾਰਾ ਆ, ਉਹਨੂੰ ਫੈਲਾਉਣ ਦੇ ਲਈ ਕੋਈ ਵੀ ਦਿਨ ਜਿਹੜਾ ਉਹਨਾਂ ਨੇ ਆਵੇ, ਉਹਨੂੰ ਆਪਾਂ ਮਨਾਉਂਦੇ ਹਾਂ। ਤੋ ਸਾਰਿਆਂ ਨੂੰ doctor B R Ambedkar park ਦੇ ਵਿੱਚ ਮਗਰ ਇੱਕ ਪੈਲਸ ਬਣਿਆ, doctor Ambedkar palace community hall, ਉਹਦੇ ਵਿੱਚ ਇਹ ਆਪਾਂ ਦਿਨ ਮਨਾਵਾਂਗੇ। ਤੋ ਸਾਰਿਆਂ ਨੂੰ ਪੁਰਜੋਰ ਬੇਨਤੀ ਹੈ ਕਿ ਇਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਲਈ ਹੁੰਮ ਹੁਮਾ ਕੇ ਪਹੁੰਚਣ। ਇਹ ਜਿੰਨੇ ਵੀ ਪ੍ਰੋਗਰਾਮ ਆ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਮਨਾਏ ਜਾਂਦੇ ਆ। ਮੁਲਾਜ਼ਮ ਸਾਥੀਆਂ ਤੇ ਅੰਬੇਡਕਰੀ, ਗੁਰੂ ਰਵਿਦਾਸ, ਭਗਵਾਨ ਵਾਲਮੀਕ ਤੇ ਹੋਰ ਸਾਰੇ ਹੀ ਪਾਰਕ ਨਾਲ ਜੁੜੇ ਹੋਏ ਸਹਿਯੋਗੀ ਸਾਥੀ, ਉਹਨਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਪ੍ਰੋਗਰਾਮ ਨਹੀਂ ਹੁੰਦਾ, ਉਹਨਾਂ ਦੇ ਸਹਿਯੋਗ ਨਾਲ ਮਨਾਏ ਜਾਂਦੇ ਆ। ਇਸ ਪ੍ਰੋਗਰਾਮ ਦੇ ਚੀਫ ਗੈਸਟ ਜਿਹੜੇ ਇਸ ਵਾਰ ਹੈ, ਉਹ ਸ਼੍ਰੀਮਾਨ ਸਤਪਾਲ, ਰਿਟਾਇਰ ਮੈਨੇਜਰ ਉਹਨਾਂ ਉਹ ਮੁੱਖ ਮਹਿਮਾਨ ਹੋਣਗੇ ਤੇ ਵਿਸ਼ੇਸ਼ ਮਹਿਮਾਨ ਵੀ ਸਾਡੇ ਪਹੁੰਚ ਰਹੇ ਆ। ਸੰਤ ਮਹਾਂਪੁਰਸ਼, ਐਨ ਆਰ ਆਈ ਸਾਥੀ, ਮੁਲਾਜ਼ਮ ਸਾਥੀ ਸਾਰੇ ਇਹਦੇ ਵਿੱਚ ਜਿਹੜੇ ਆ ਉਹ ਭਾਗ ਲੈਣਗੇ। ਜਥੇਬੰਦੀਆਂ, ਅੰਬੇਡਕਰ ਜਥੇਬੰਦੀਆਂ, ਬੁੱਧਿਸਟ ਜਥੇਬੰਦੀਆਂ, ਗੁਰੂ ਰਵਿਦਾਸ ਔਰ ਭਗਵਾਨ ਵਾਲਮੀਕ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਆ ਉਹ ਸਾਰਿਆਂ ਨੂੰ ਔਰ ਹੋਰ ਵੀ ਜਿਹੜੇ ਬਾਬਾ ਸਾਹਿਬ ਦੀ ਸੋਚ ਤੇ, ਮਾਨਵਤਾਵਾਦੀ ਸੋਚ ਤੇ ਚੱਲ ਰਹੇ ਲੋਕ ਆ, ਉਹਨਾਂ ਸਭ ਨੂੰ ਇਸ ਪ੍ਰੋਗਰਾਮ ਵਿੱਚ ਪਹੁੰਚਣ ਦਾ ਜਿਹੜਾ ਉਹ ਸੱਦਾ ਹੈ ਔਰ ਜੋ ਅਪੀਲ ਹੈ, ਕਿਉਂਕਿ ਜਿਹੜਾ ਭਾਰਤ ਦਾ ਸੰਵਿਧਾਨ ਹੈ ਤੇ ਦੇ ਬੁੱਧਾ ਹੈ ਐਂਡ his ਧੰਮਾ, ਇਹ ਜਿਹੜੇ ਦੋ ਮਹਾਨ ਗ੍ਰੰਥ ਹੈ, ਇਹ ਗ੍ਰੰਥ ਜਿਹੜੇ ਹੈ ਉਹ ਮਾਨਵ ਕਲਿਆਣਕਾਰੀ, ਮਾਨਵ ਨੂੰ ਇੱਕ ਮਿੱਕ ਕਰਨ ਵਾਲੇ, ਭਾਰਤ ਨੂੰ ਇੱਕ ਰਾਸ਼ਟਰ ਬਣਾਉਣ ਵਾਲੇ ਔਰ ਹਰ ਇੱਕ ਨੂੰ ਮਾ- ਬਣਦਾ ਮਾਨ ਸਨਮਾਨ ਦਿਵਾਉਣ ਵਾਲੇ ਜਿਹੜੇ ਇਹ ਗ੍ਰੰਥ ਹੈ। ਤੇ ਇਸ ਸੋਚ ਤੇ ਆਪਾਂ ਸਾਰੇ ਚੱਲ ਕੇ ਜਨ ਅੰਦੋਲਨ ਬਣਾਈਏ ਔਰ ਉਹਨਾਂ ਦੀ ਸੋਚ ਨੂੰ ਕੋਰੀਓਗ੍ਰਾਫੀ, ਗੀਤਾਂ ਤੇ ਮਨੋਰੰਜਨ ਰਾਹੀਂ ਗਰਾਊਂਡ ਤੇ ਲੈ ਕੇ ਜਾਈਏ। ਤੋ ਸਭ ਨੂੰ ਦੁਬਾਰਾ ਫਿਰ ਅਪੀਲ ਕਰਦਾ ਹੋਇਆ ਰਜਾ ਲੈਣਾ। ਜੈ ਭੀਮ, ਜੈ ਭਾਰਤ, ਨਮੋ ਬੁੱਧਾ, ਜੈ ਪ੍ਰਬੁੱਧ ਭਾਰਤ, ਜੈ ਸੰਵਿਧਾਨ।